ਗਿਆ ਪ੍ਰਭ ਆਪ ਗਵਾਇਆ, ਨੀਂਦ ਪਈ ਸੁਤੈ ਘਰ ਆਇਆ। ਰਹਾਉ। ਰਾਜ।
ਹਾਂਜੀ, ਕਿੱਦਾਂ ਜੀ ਸਾਰੇ? ਉਮੀਦ ਕਰਦੇ ਆ ਠੀਕ ਠਾਕ ਹੀ ਹੋਵੋਗੇ। ਮੈਂ ਆਈ ਹਾਂ ਹੇਅਰ ਸਪਾ ਕਰਾਉਣ। ਤੁਹਾਨੂੰ ਪਤਾ ਯੂਪੀ ਦੇ ਖੁੱਲ੍ਹੇ ਏਰੀਏ ਨੇ, ਤਾਂ ਹਵਾ ਦੇ ਨਾਲ ਮੇਰੇ ਸਾਰੇ ਵਾਲ ਖਰਾਬ ਹੋ ਗਏ ਸੀ ਬਹੁਤ ਜ਼ਿਆਦਾ। ਹੁਣ ਮੈਂ ਸਪਾ ਕਰਾਉਣ ਆਈ ਹਾਂ। ਮੇਰਾ ਜੋਤਾ ਕਹਿੰਦਾ ਮੈਂ ਚੀਜ਼ੀ ਖਾਣੀ ਆ। ਆਹ ਉਹਨੇ ਪੀਜ਼ੇ ਲੈ ਕੇ ਆ। ਆ ਹਾਫ ਮੈਂ ਆਪਣੇ ਵਾਲੇ ਤੇ ਮਸਾਲੇ ਮਸੂਲੇ ਨੂਣ ਨਾਲ ਪਾ ਲਿਆ। ਜੋਤ ਖਾਊਗੀ ਇੱਦਾਂ ਸਿੰਪਲ, ਇਹ ਸਵੀਟ ਕੋਰਨ ਵਾਲਾ ਹੀ ਖਾਂਦੀ ਆ। ਮੈਂ ਗਈ ਸੀ ਦਵਾਈ ਲੈਣ ਆ ਤੇ ਯੂਪੀ ਤੋਂ ਜਿਉਂ ਆਈ ਹਾਂ, ਮੇਰਾ ਸਰੀਰ ਹੀ ਨਹੀਂ ਸੁੱਤਰ ਹੋਇਆ। ਦਿਖਾਉਂਦੀ ਆ ਪੁੱਤ। ਆ ਦਵਾਈਆਂ ਲੈ ਕੇ ਆਈ ਹਾਂ ਮੈਂ। ਹਾਂ ਪੁੱਤ, ਦਿਖਾਉਂਦੀ ਆ। ਜੋਤਾ ਉੱਥੇ ਕਹਿੰਦਾ ਮੈਂ ਪੀਜ਼ਾ ਖਾਣਾ, ਫਿਰ ਇਹਨੂੰ ਪੀਜ਼ਾ ਲੈ ਕੇ ਦਿੱਤਾ। ਇੱਕ ਪੈਕਟ ਆਹ ਲੈ ਕੇ ਆਇਆ, ਦੋ ਪੈਕਟ ਆਹ ਲਿਆਇਆ, ਫਰੂਟੀ ਲਿਆਇਆ, ਪੀਜ਼ਾ ਲਿਆਇਆ। ਚਲ ਦਵਾਈ ਤਾਂ ਜ਼ਰੂਰੀ ਸੀ, ਮੈਂ ਦਵਾਈ ਲੈਣ ਗਈ ਸੀ। ਹਾਂਜੀ, ਮੈਂ ਸਫਾਈਆਂ ਸਫੂਈਆਂ ਲਈਆਂ ਘਰ ਅਤੇ ਬੈਗ ਅਤੇ ਪਰਸ ਥੋੜ੍ਹਾ ਜਿਹਾ ਗਿੱਲੇ ਸੀਗੇ। ਬਾਹਰ ਕੱਪੜੇ ਪਾਏ ਨੇ, ਥਾਂ ਨਹੀਂ ਸੀ, ਫਿਰ ਮੈਂ ਏਸੀ ਇੱਧਰ ਘੜੀਸ ਕੇ ਲਾਤਾ ਕਿਉਂਕਿ ਇੱਧਰ ਨੂੰ ਲੰਘਣ ਨੂੰ ਥਾਂ ਨਹੀਂ ਸੀਗਾ। ਫਿਰ ਖਿੱਚ ਕੇ ਮੈਂ ਇੱਧਰ ਕਰਤਾ। ਪਹਿਲਾਂ ਮੈਂ ਇੱਧਰ ਕੀਤਾ ਸੀ ਆਹ ਸਾਈਡ 'ਤੇ, ਫਿਰ ਇੱਧਰ ਨੂੰ ਲੰਘਣਾ ਔਖਾ ਲੱਗਦਾ ਸੀ, ਫਿਰ ਮੈਂ ਏਸੀ ਇੱਧਰ ਲਾਤਾ। ਹੁਣ ਪਰਸ ਥੋੜ੍ਹਾ ਜਿਹਾ ਗਿੱਲਾ, ਵੈਸੇ ਤਾਂ ਸੁੱਕ ਜੇ ਗਿਆ। ਮੈਂ ਕਿਹਾ ਅਲਮਾਰੀ 'ਚ ਰੱਖੂੰਗੀ ਤਾਂ ਸਮੈਲ ਜਿਹੀ ਆਊਗੀ, ਹੈ ਨਾ। ਕੁਛ ਕੋਠੇ 'ਤੇ ਸੁੱਕਣੇ ਪਾਏ ਨੇ, ਕੁਛ ਆਹ ਸੁੱਕਣੇ ਪਾਏ ਹੋਏ ਨੇ ਧੋ ਧਾ ਕੇ। ਅਜੇ ਮਸ਼ੀਨ ਭਰੀ ਪਈ ਆ ਇੱਕ, ਮਤਲਬ ਜਿਹੜੇ ਮਸ਼ੀਨ 'ਚ ਪਏ ਨੇ ਧੋ ਤੇ ਨੇ, ਪਾਣੀ ਥਾਣੀ ਕੱਢਣੇ ਨੇ, ਸੁੱਕਣੇ ਪਾਉਣੇ ਕਿੱਥੇ ਨੇ, ਪਾਉਣ ਨੂੰ ਥਾਂ ਹੀ ਨਹੀਂ ਗਾ। ਅਤੇ ਕੁਛ ਕੱਪੜੇ ਆਹ ਪਏ ਨੇ, ਇਹ ਵੀ ਤਹਿਾਂ ਲਾਉਣੀ ਆ। ਇਹ ਵੀ ਕੋਠੇ ਤੋਂ ਉਤਾਰ ਕੇ ਲੈ ਕੇ ਆਈ ਸੀਗੀ ਮੈਂ, ਮੇਰੇ ਪੁੱਤ ਦੇ ਅਤੇ ਮੇਰੇ ਕੱਪੜੇ ਆ। ਅਤੇ ਹੁਣ ਆਹ ਦਵਾਈਆਂ ਦਵਾਈਆਂ ਲੈ ਕੇ ਆਈ ਹਾਂ ਮੈਂ। ਪੁੱਤ ਮੇਰਾ ਪੀਜ਼ਾ ਸ਼ੌਂਕ ਨਾਲ ਲਿਆਇਆ, ਖਾਧਾ ਹੈ ਨਹੀਂ, ਮੈਨੂੰ ਪਹਿਲਾਂ ਹੀ ਖਾਂਸੀ ਹੋਈ ਆ। ਦੋ ਪੀਸ ਬਚੇ ਨੇ, ਸੋਰੀ ਦੋ ਸਲਾਈਸ ਬਚੇ ਨੇ, ਮੈਂ ਹੀ ਖਾਧਾ, ਮੈਨੂੰ ਹੀ ਖਾਣਾ ਪਿਆ, ਆਪ ਤਾਂ ਖਾਧਾ ਨਹੀਂ, ਲਿਆ ਲੂ ਕੇ ਬਸ ਐਂ ਰੱਖਤਾ। ਕਹਿੰਦੀ ਤੂੰ ਖਾ ਲਾ, ਮੈਨੂੰ ਕਿਹੜਾ ਕਹਿੰਦੇ ਪੁੱਛ ਕੇ ਪੀਜ਼ਾ ਖਰੀਦਿਆ ਸੀ। ਵੀ ਦੱਸ ਮੈਂ ਪਾਗਲ ਆ? ਪੀਜ਼ਾ ਤਾਂ ਮੈਂ ਵੈਸੇ ਹੀ ਨਹੀਂ ਖਾਂਦੀ ਗੀ। ਜਦੋਂ ਕਾਕਾ ਵੀ ਲੈ ਕੇ ਆਉਂਦਾ ਹੁੰਦਾ ਨਾ ਪੀਜ਼ਾ, ਉਦੋਂ ਵੀ ਮੈਂ ਇੱਕ ਅੱਧੀ ਸਲਾਈਸ ਲੈਣੀ ਆ, ਮੈਂ ਜ਼ਿਆਦਾ ਪੀਜ਼ਾ ਖਾਂਦੀ ਨਹੀਂ, ਮੈਨੂੰ ਜ਼ਿਆਦਾ ਪਸੰਦ ਨਹੀਂ। ਹੁਣ ਠੂਸ ਠੂਸ ਕੇ ਖਾਧਾ ਅੱਜ ਪੀਜ਼ਾ ਮੈਂ।
ਮੈਨੂੰ ਪਤਾ ਸੀ ਘਰੇ ਕਾਕਾ ਹੈ ਨਹੀਂਗਾ, ਖਾਣਾ ਕਿਹਨੇ, ਮੈਂ ਕਿਹਾ ਖਰੀਦ ਕੇ ਲਿਆਂਦਾ ਨਾ ਖਰਾਬ ਹੋਊਗਾ। ਹੁਣ ਮੈਂ ਰੋਟੀ ਨਹੀਂ ਖਾਊਂਗੀ, ਹੁਣ ਬਸ ਮੈਂ ਦਵਾਈ ਖਾ ਕੇ ਉੱਤੋਂ ਦੀ ਗਲਾਸ ਦੁੱਧ ਪੀ ਕੇ ਹੀ ਸੋ ਜਾਣਾ। ਦੁੱਧ 'ਚ ਪੱਤੀ ਪਾ ਕੇ ਪੀਂਦੀ ਹੁੰਦੀ ਹਾਂ ਮੈਂ। ਤਿੰਨ ਚਾਰ ਦਿਨਾਂ ਤੋਂ ਖਾਂਸੀ ਦਾ ਕਰਕੇ ਦੁੱਧ ਨਹੀਂ ਪੀਂਦੀ, ਕਿਉਂਕਿ ਜਦ ਤੱਕ ਸੌਣ ਲੱਗੀ ਦੁੱਧ ਦਾ ਗਲਾਸ ਨਾ ਪੀਵਾਂ, ਮੈਨੂੰ ਨੀਂਦ ਨਹੀਂ ਆਉਂਦੀ। ਤਿੰਨ ਚਾਰ ਦਿਨ ਹੋ ਗਏ, ਮੈਂ ਦੁੱਧ 'ਚ ਪੱਤੀ ਪਾ ਲੈਣੀ ਆ ਰਾਤ ਨੂੰ ਵੀ, ਖਾਂਸੀ ਦਾ ਕਰਕੇ ਸਿੰਪਲ ਦੁੱਧ ਨਹੀਂ ਪੀਂਦੀ ਮੈਂ। ਜ਼ਿੰਦਗੀ 'ਚ ਪਹਿਲੀ ਵਾਰ ਮੈਂ ਇੰਨਾ ਪੀਜ਼ਾ ਖਾਧਾ। ਦੋ ਸਲਾਈਸ ਬਚ ਗਈਆਂ, ਸਾਹ ਲੈ ਕੇ ਠਹਿਰ ਕੇ ਖਾਊਂਗੀ। ਖਾ ਲਿਆ ਠੀਕ ਹੈ, ਨਹੀਂ ਸੁੱਟ ਦੂੰਗੀ। ਕਾਕਾ ਹੁੰਦਾ ਤਾਂ ਖਾ ਲੈਂਦਾ। ਪਹਿਲਾਂ ਕਹਿੰਦੀ ਪੀਜ਼ਾ ਲੈਣਾ, ਪੀਜ਼ਾ ਲੈ ਲਿਆ। ਹੁਣ ਇਹਨੂੰ ਮੈਂ ਕਿਹਾ ਤੂੰ ਖਾ ਲਾ, ਕਹਿੰਦੀ ਮੈਨੂੰ ਪੁੱਛ ਕੇ ਖਰੀਦਿਆ ਸੀ। ਦੱਸ, ਮੈਂ ਪੀਜ਼ਾ ਥੋੜ੍ਹਾ ਖਰੀਦਣ ਗਈ ਸੀ, ਮੈਂ ਤਾਂ ਦਵਾਈ ਲੈਣ ਗਈ ਸੀ। ਇਹਨੂੰ ਤਾਂ ਨਾਲ ਲੈ ਗਈ ਵੀ ਇਕੱਲੀ ਆ, ਚੱਲ ਵੀ ਮੈਂ ਕਿੱਥੇ ਇਹਨੂੰ ਇਕੱਲੀ ਨੂੰ ਛੱਡੂਗੀ, ਮੇਰੇ ਨਾਲ ਚੱਲੂਗੀ। ਸੱਚੀ ਅੱਜ ਠੂਸ ਠੂਸ ਕੇ ਪੀਜ਼ਾ ਖਾਧਾ, ਬਹੁਤ ਠੂਸ ਠੂਸ ਕੇ ਖਾਧਾ ਮੈਂ। ਇੰਨਾ ਪੀਜ਼ਾ ਨਹੀਂ ਮੈਂ ਕਦੇ ਖਾਧਾ। ਮੈਂ ਨਾ ਪੀਜ਼ਾ ਖਾਂਦੀ ਨਹੀਂ, ਮੈਨੂੰ ਪੀਜ਼ਾ ਨਹੀਂ ਪਸੰਦ ਗਾ। ਬਰਗਰ, ਨਿਊਡਲ, ਮਨਚੂਰੀਅਨ ਬਸ ਇਹੀ ਜ਼ਿਆਦਾ ਖਾਂਦੀ ਹਾਂ। ਮੋਮਸ, ਸਟੀਮ ਵਾਲੇ ਮੋਮਸ ਜ਼ਿਆਦਾ ਪਸੰਦ ਨੇ, ਸਟੀਮ ਵਾਲੇ ਖਾਂਦੀ ਹਾਂ ਬਸ। ਸੌ ਚੋਂ ਕਦੇ ਪਨੀਰ ਟਿੱਕਾ ਕਦੇ ਕਦੇ ਖਾਂਦੀ ਹਾਂ। ਪਨੀਰ ਟਿੱਕਾ ਵੀ ਬਹੁਤ ਘੱਟ, ਪਰ ਮਲਾਈ ਚਾਂਪ ਜ਼ਿਆਦਾ ਖਾਂਦੀ ਹਾਂ, ਹੈ ਨਾ ਜੋਤਾ? ਜੋਤਾ ਕਰਦਾ। ਜੋਤ ਨੂੰ ਤੇ ਮੈਨੂੰ ਮਲਾਈ ਚਾਂਪ ਬਹੁਤ ਪਸੰਦ ਆ, ਅਸੀਂ ਮਲਾਈ ਚਾਂਪ ਜ਼ਿਆਦਾ ਖਾਂਦੇ ਹਾਂ। ਪਨੀਰ ਟਿੱਕਾ ਸਾਲ ਦੇ ਵਿੱਚ ਇੱਕ ਜਾਂ ਦੋ ਵਾਰ ਬਸ, ਹੁਣ ਨਹੀਂ।
ਮਾਮਾ।
ਹਾਂ,
ਪਨੀਰ ਟਿੱਕਾ, ਪਨੀਰ ਟਿੱਕਾ ਕਰ ਲਿਓ।
ਪਨੀਰ ਟਿੱਕੇ ਦੀ ਗੱਲ ਕਰਦੀ ਹਾਂ, ਤੈਨੂੰ ਲਿਆ ਕੇ ਤਾਂ ਨਹੀਂ ਦੇਣ ਲੱਗੀ। ਕਹਿੰਦੀ ਹੁਣ ਪਨੀਰ ਟਿੱਕਾ ਲਿਆ ਕੇ ਦੇ। ਪਹਿਲਾਂ ਪੀਜ਼ਾ ਮੈਂ ਲਿਆ ਕੇ ਹੁਣ ਮੈਨੂੰ ਕਹਿੰਦੀ ਆ ਖਾ। ਤੈਨੂੰ ਪਤਾ ਹੁਣ ਰੋਟੀ ਨਹੀਂ ਖਾਧੀ ਜਾਣੀ ਮੇਰੇ ਤੋਂ। ਆਟਾ ਗੁੰਨਿਆ ਪਿਆ, ਸਬਜ਼ੀ ਬਣੀ ਪਈ, ਮੈਂ ਰੋਟੀ ਹਜੇ ਪਕਾਉਣੀ ਸੀਗੀ। ਮੈਂ ਕਿਹਾ ਦਵਾਈ ਦਵੂਈ ਲੈ ਆਵਾਂ ਪਹਿਲਾਂ ਮੈਂ ਜਾ ਕੇ। ਹਜੇ ਰੋਟੀ ਨਹੀਂ ਪਕਾਈ ਤੇ ਨਾ ਪਕਾਉਣੀ ਆ ਹੁਣ। ਠੂਸ ਠੂਸ ਕੇ ਤਾਂ ਮੈਂ ਪੀਜ਼ਾ ਖਾ ਲਿਆ, ਰੋਟੀ ਕਿੱਥੇ ਖਾ ਲੂੰਗੀ ਮੈਂ? ਫਿਰ ਦਵਾਈਆਂ ਵੀ ਕਰਨੀਆਂ ਸਾਰੀਆਂ ਨੇ ਖਾਣ ਵਾਲੀਆਂ, ਦਵਾਈ ਦਵੂਈ ਖਾ ਕੇ ਢਿੱਡ ਭਰ ਜਾਣਾ। ਥੱਕ ਗਏ ਸੀ ਸੱਚੀ, ਸਫਾਈਆਂ ਇੰਨੀਆਂ ਕਰੀਆਂ, ਇੰਨਾ ਗੰਦ ਕੱਢਿਆ ਘਰੋਂ, ਇੰਨਾ ਨਰਕ ਕੱਢਿਆ ਨਾ ਮੈਂ ਘਰ ਦੇ ਵਿੱਚ, ਚੂਹਿਆਂ ਦਾ ਗਾਹ ਪਾਇਆ ਬਹੁਤ ਜ਼ਿਆਦਾ। ਕਿੰਨੇ ਦਿਨ ਹੋ ਗਏ, ਦੋ ਤਿੰਨ ਦਿਨ ਹੋ ਗਏ ਬਲੌਗ ਬਣਦਾ ਹੀ ਨਹੀਂ। ਬਸ ਉੱਠ ਜਾਂਦੀ ਹਾਂ, ਪਕਾ ਲੈਣੀ ਹਾਂ, ਖਾ ਲੈਣੀ ਹਾਂ, ਪੈ ਜਾਂਦੀ ਹਾਂ। ਜੋਤ ਨੂੰ ਸਕੂਲ ਛੱਡ ਆਉਂਦੀ ਹਾਂ, ਸਕੂਲ ਤੋਂ ਲੈ ਆਉਂਦੀ ਹਾਂ। ਇਸ ਤੋਂ ਬਾਅਦ ਮੇਰੇ ਤੋਂ ਕੋਈ ਕੰਮ ਨਹੀਂ ਹੁੰਦਾ। ਹਿੰਮਤ ਹੀ ਨਹੀਂ, ਸਰੀਰ ਨਹੀਂ ਠੀਕ ਆ, ਖਾਂਸੀ ਨਹੀਂ ਠੀਕ ਆ ਉਹਦੀ। ਦਵਾਈ ਹੁਣ ਅੱਜ ਬਦਲ ਕੇ ਲੈ ਕੇ ਆਈ ਹਾਂ, ਬਦਲ ਬਦਲ ਕੇ ਦਵਾਈਆਂ ਲੈ ਰਹੀ ਹਾਂ। ਖਾਂਸੀ, ਜੋੜਾਂ 'ਚ ਦਰਦ, ਇੱਕ ਮੇਰੇ ਗੋਡੇ 'ਚ ਦਰਦ ਬਹੁਤ ਹੁੰਦਾ ਨਾ। ਮੇਰੇ ਗੋਡੇ ਦੇ ਆਹ ਚੀਜ਼ 'ਤੇ ਨਾ ਮੇਰੇ ਨੀਲ ਪਿਆ ਪਿਆ, ਇੰਨੀ ਜਗ੍ਹਾ 'ਤੇ ਨੀਲ ਪੈ ਗਿਆ, ਮੈਂ ਡਿੱਗ ਗਈ ਸੀਗੀ। ਜਿੱਦਣ ਮੈਂ ਯੂਪੀ ਤੋਂ ਆਈ ਹਾਂ, ਜਿੱਦਣ ਯੂਪੀ ਤੋਂ ਆਈ ਉੱਦਣ ਹੀ ਡਿੱਗੀ ਹਾਂ ਮੈਂ ਨਾ। ਉੱਥੇ ਬੈਠੇ ਸੀ, ਪਤਾ ਨਹੀਂ ਕਿਹੜੇ ਹਿਸਾਬ ਨਾਲ ਡਿੱਗੀ ਹਾਂ ਮੈਂ, ਉੱਥੇ ਜਾ ਕੇ ਪਈ ਥੱਲੇ। ਜੋਤ ਉੱਥੇ ਬੈਠੀ, ਜੋਤ ਦਾ ਰੰਗ ਉੱਡ ਗਿਆ, ਜੋਤ ਪੀਲੀ ਪੈ ਗਈ। ਹਾਏ, ਚੂਹਾ ਗੱਡਾ ਨਿਕਲਿਆ ਇੱਧਰ ਨੂੰ। ਇੱਥੇ ਕਿਉਂ ਬੈਠੀ ਹਾਂ ਕੰਬਲ ਦੀ ਥਾਂ 'ਤੇ? ਪਤਾ ਨਹੀਂ ਕਿਹੜੇ ਹਿਸਾਬ ਨਾਲ ਮੈਂ ਡਿੱਗੀ, ਉੱਥੇ ਜਾ ਕੇ ਡਿੱਗੀ। ਜਾਂ ਵੈਸੇ ਮੇਰਾ ਹੱਥ ਫਿਸਲਿਆ, ਮੈਂ ਉੱਠਣ ਲੱਗੀ, ਜਾਂ ਚੱਕਰ ਆਏ, ਮੈਨੂੰ ਨਹੀਂ ਪਤਾ ਕੀ ਹੋਇਆ। ਉਹ ਉੱਥੇ ਜਾ ਕੇ ਡਿੱਗੀ ਮੈਂ, ਮੂਧੇ ਮੂੰਹ ਮੂਧੇ ਮੂੰਹ ਡਿੱਗੀ ਤੇ ਹਾਂ ਮੇਰਾ ਗੋਡਾ ਨਾ ਇੱਥੋਂ ਫੁੱਟ ਗਿਆ। ਇੰਨੀ ਜਗ੍ਹਾ 'ਤੇ ਨਾ ਨੀਲ ਪਿਆ ਹੋਇਆ ਮੇਰੇ ਗੋਡੇ ਦੇ ਉੱਤੇ।
ਕਿਉਂ ਨਹੀਂ?
ਨੀਲ ਬਾਅਦ ਚੋਂ ਦਿਖਾਉਂਗੀ ਪੁੱਤ, ਹੁਣ ਥੋੜ੍ਹਾ ਦਿਖਾਉਂਗੀ
ਮੰਮਾ ਤੋਂ ਨਹੀਂ ਖਾਣਾ।
ਤੈਨੂੰ, ਬਾਅਦ ਚੋਂ ਦਿਖਾਉਂਗੀ। ਮੈਂ ਸਵੇਰੇ ਟੂਪ ਲਾ ਰਹੀ ਸੀ ਨਾ, ਬਾਅਦ ਚੋਂ ਦਿਖਾਉਂਗੀ। ਮੇਰਾ ਗੋਡਾ ਵੀ ਨਹੀਂ ਸਿੱਧਾ ਹੋ ਰਿਹਾ, ਗੋਡੇ 'ਚ ਵੀ ਦਰਦ ਹੁੰਦਾ, ਖਾਂਸੀ, ਜ਼ੁਕਾਮ, ਬੁਖਾਰ ਤਾਂ ਹੈ ਹੀ ਸੀਗਾ ਬਹੁਤ ਜ਼ਿਆਦਾ। ਫਿਰ ਅੱਜ ਪਾਰਲਰ ਗਈ ਸੀ ਮੈਂ, ਜਾ ਕੇ ਹੇਅਰ ਸਪਾ ਕਰਵਾਇਆ। ਸਪਾ ਵੀ ਕੁੜੀ ਨੇ ਚੱਜ ਨਾਲ ਵਾਲਾਂ 'ਚੋਂ ਨਹੀਂ ਕੱਢਿਆ, ਵਾਲ ਬਹੁਤ ਜ਼ਿਆਦਾ ਰਫ ਹੋ ਗਏ ਨੇ। ਇੱਕ ਵਾਰ ਘਰੇ ਵਾਸ਼ ਕਰੂੰਗੀ, ਉਸ ਤੋਂ ਬਾਅਦ ਦੇਖਦੀ ਹਾਂ ਕੀ ਕਹਿੰਦੇ ਨੇ ਵਾਲ। ਯੂਪੀ ਜਾਣ ਤੋਂ ਪਹਿਲਾਂ ਮੈਂ ਇੱਕ ਪਾਰਲਰ ਵਾਲੀ ਕੋਲੇ ਗਈ ਸੀ ਉਦੋਂ ਮੈਂ ਪਤਾ ਨਹੀਂ ਕਿੱਥੇ, ਹਾਂ ਪਟਿਆਲੇ ਹੈ ਨਾ, ਪਟਿਆਲੇ ਵਿਆਹ ਜਾਣਾ ਸੀਗਾ। ਉਸ ਤੋਂ ਪਹਿਲਾਂ ਮੈਂ ਥਰੈਡ ਵਾਸ਼ ਨਹੀਂ, ਥਰੈਡ ਵਾਸ਼ ਤਾਂ ਬਾਅਦ ਚੋਂ ਕਰਵਾਇਆ ਸੀ ਅਤੇ ਹੇਅਰ ਸਪਾ ਕਰਵਾਏ ਸੀਗੇ। ਉਹਨੇ ਸਹੀ ਨਹੀਂ ਸੀ ਕੀਤਾ ਸਪਾ, ਐਡਾ ਗੰਦਾ ਅਤੇ ਐਡਾ ਘਟੀਆ ਸਪਾ ਕੀਤਾ ਅਤੇ ਪੈਸੇ ਵੀ ਸਭ ਤੋਂ ਜ਼ਿਆਦਾ ਲਏ ਉਹਨੇ, ਸਾਢੇ ਸੱਤ ਕੇ ਅੱਠ, ਹਾਂ ਸਾਢੇ ਸੱਤ ਸੌ ਰੁਪਈਆ ਲਿਆ ਸੀਗਾ, ਅੱਠ ਸੌ ਨਹੀਂ ਸੀ ਲਿਆ। ਕਿਉਂਕਿ ਜੇ ਕੈਪਸੂਲ ਪਵਾਉਂਦੀ ਤਾਂ ਅੱਠ ਸੌ ਸੀ, ਉਹਨੇ ਕੈਪਸੂਲ ਨਹੀਂ ਸੀ ਪਾਇਆ। ਉਹ ਕਹਿੰਦੀ ਕੈਪਸੂਲ ਹੈ ਨਹੀਂ, ਮੈਂ ਕੈਪਸੂਲ ਪਵਾ ਕੇ ਹੇਅਰ ਸਪਾ ਕਰਾਉਂਦੀ ਹੁੰਦੀ ਹਾਂ। ਅਤੇ ਜਿੱਥੇ ਇਹ ਤੋਂ ਕਰਾਉਂਦੀ ਹੁੰਦੀ ਹਾਂ ਮੈਂ, ਇਹ ਸਾਰੇ ਛੇ ਸਾਢੇ ਛੇ ਸੌ ਰੁਪਈਆ ਲੈਂਦੀ ਆ, ਪੈਸੇ ਵੀ ਦੁੱਗਣੇ ਲਏ ਅਤੇ ਮੇਰੇ ਸਾਰੇ ਵਾਲ ਖਰਾਬ ਕਰਤੇ। ਆਹ ਚੀਜ਼ਾਂ ਦਾ ਨਾ ਬੈਂਡ ਪੈ ਗਿਆ ਵਾਲਾਂ ਦੇ ਵਿੱਚ ਮੇਰੇ, ਸਾਰੀ ਰਿਬੌਂਡਿੰਗ ਖਰਾਬ ਕਰਤੀ ਮੇਰੀ। ਅਤੇ ਹੁਣ ਅੱਜ ਸਪਾ ਕਰਾਇਆ ਅਤੇ ਕੋਈ ਕੁੜੀ ਨਿਊ ਸੀਗੀ ਪਾਰਲਰ ਦੇ ਵਿੱਚ, ਪੁਰਾਣੀਆਂ ਕੁੜੀਆਂ 'ਚੋਂ ਕੋਈ ਵੀ ਨਹੀਂ ਸੀ, ਦੀਦੀ ਵੀ ਬਿਜੀ ਸੀ, ਕਿਸੇ ਦਾ ਮੇਕਅਪ ਕਰਦੀ ਸੀ। ਉਹਨੇ ਕੁੜੀ ਨੇ ਸਪਾ ਤਾਂ ਕਰਤਾ, ਪਰ ਸਪਾ ਚੰਗੀ ਤਰ੍ਹਾਂ ਵਾਲਾਂ 'ਚੋਂ ਕੱਢਿਆ ਨਹੀਂ, ਵਿੱਚ ਹੀ ਆ ਵਾਲਾਂ ਦੇ, ਵਾਲ ਰਫ ਬਹੁਤ ਜ਼ਿਆਦਾ ਹੋਏ ਪਏ ਨੇ। ਦੇਖੂੰਗੀ ਸਵੇਰੇ ਥਰੈਡ ਵਾਸ਼ ਕਰੂੰਗੀ।
ਮੰਮਾ, ਮੈਨੂੰ ਇਹ ਖਾਣਾ, ਇਹ ਖਾਣਾ।
ਕੀ ਕਰਨਾ? ਇਹ ਉਹ ਨਹੀਂ ਖਾਣਾਗਾ ਹੁਣ, ਚੀਜ਼ਾਂ ਲਿਆਈ ਜਾਂਦੀ ਆ, ਖਾਂਦੀ ਮੈਨੂੰ ਠੂਸਣ ਨੂੰ ਕਹੂਗੀ ਕਿ ਵੀ ਠੂਸੀ ਚਲੋ ਬੈਠੀ, ਸਾਹ ਤਾਂ ਮੇਰਾ ਪਹਿਲਾਂ ਹੀ ਨਹੀਂ।
ਇਹ ਤਾਂ ਲਾਚੀ ਹੈ, ਇਹ ਤਾਂ ਲਾਚੀ ਹੈ, ਜੈਲੀ ਹੈ।
ਹਾਂ
ਇਹ ਤੋਂ ਜੋ ਜੈਲੀ ਨਿਕਲਤੇ ਹੈ, ਦੇਖੋ ਜੈਲੀ।
ਤੂੰ ਨਹੀਂ ਜੈਲੀ ਜੂਲੀ ਖਾਂਦਾ ਭਰਾਵਾ, ਅੱਗੇ ਕੰਨੀਆਂ ਜੈਲੀਆਂ ਜੂਲੀਆਂ ਲਿਆ ਕੇ ਦਿੰਦੀ ਆ ਤੈਨੂੰ।
ਇਹ ਤਾਂ ਫਰੂਟ ਹੈ, ਫਰੂਟ ਦੀ ਜੈਲੀ।
ਤੇ ਫਰੂਟ ਆ ਪਏ ਨੇ ਟੇਬਲ ਤੇ, ਆ ਖਾਣਾ ਫਰੂਟ? ਫਰੂਟ ਫਰੂਟ ਵੀ ਨਹੀਂ।
ਇਹ ਵੀ ਤਾਂ ਫਰੂਟ ਹੀ ਹੈ।
ਹੂੰ
ਇਹ ਫਰੂਟ में तो नहीं है। ਇਹ ਖਾਣਾ ਹੈ।
ਹੁਣੇ ਗਗਨ ਤੇ ਕਾਕੇ ਨਾਲ ਗੱਲ ਕਰਕੇ ਹਟੀ ਆ ਇਹ। ਦਈ ਫੋਨ ਦੇਖਾਂ, ਬੈਟਰੀ ਵੀ ਘੱਟ ਆ, ਜੋ ਦੇ ਫੋਨ ਦੀ ਬੈਟਰੀ ਘੱਟ ਆ।
ਹਮ।
ਇੱਕ ਸਕਿੰਟ ਦਿੰਨੀ ਆ। ਗਗਨ ਨੂੰ ਪਹਿਲਾਂ ਫੋਨ ਕਰਿਆ, ਉਹਨਾਂ ਨੇ ਫੋਨ ਨਹੀਂ ਚੱਕਿਆ, ਤਾਂ ਰਿਕਾਰਡਿੰਗਾਂ ਸੁਣੋ ਗਗਨ ਨੂੰ ਪਾਈਆਂ ਨੇ ਇਹਨੇ।
ਦੋ ਤੇ ਮਾਰ ਜਾ, ਦਾਲ ਨਹੀਂ ਟਲਦੀ।
ਸ਼ੁਰੂ ਤੋਂ ਲਾਉਂਦੀ।
ਦੋ ਤੇ ਮਾਰ ਜਾ, ਦਾਲ ਨਹੀਂ ਟਲਦੀ।
ਹੂੰ ਡੁੱਬ ਕੇ ਮਰ ਜਾ,
ਟੱਬ ਚ ਡੁੱਬ ਤੇ ਮਾਰ ਜੋ।
ਟੋਭੇ 'ਚ ਡੁੱਬ ਕੇ ਮਰ ਜਾਓ।
ਫੋਨ ਨਹੀਂ ਚਾਹਤੇ ਛਾਤਾ ਭੈਣ ਚੋ ਸੁੱਤੇ।
ਅੱਗੇ
ਨੂੰ ਗਾਲਾਂ ਕੱਢਦੀਆਂ, ਕੱਲੀ ਕੱਲੀ ਚੀਜ਼ੀਆਂ ਖਾਈ ਜਾਂਦੀਆਂ ਸਾਨੂੰ ਦਿਖਾ ਦਿਖਾ ਕੇ।
ਛਾੜੋ ਛਾੜੋ ਛਾੜੋ
ਸੜੋ ਸੜੋ,
ਛੱਡ ਛਾੜੇ ਜਮਾ ਛੱਡ ਜੋ।
ਜਮਾਂ ਹੀ ਸੜ ਜਾਓ।
ਅਸੀਂ ਵੀ ਲਿਆਵਾਂਗੇ ਚੀਜ਼ੀ ਕੱਲ, ਤੈਨੂੰ ਵੀ ਸਾੜਾਂਗੇ ਚੀਜ਼ੀ ਲਿਆ ਕੇ, ਤੈਨੂੰ ਵੀਡੀਓ ਪਾਵਾਂਗੇ ਕੋਈ ਨਾ ਹੁਣ ਤੂੰ।
ਜਾ ਜਾ ਭਾਂਡੇ ਚ ਵਾਦਾ ਪਤਾ ਤੈਨੂੰ ਤਾਂ ਤਾਂ ਚੀਜ਼ਾਂ ਦਾ ਬਹੁਤ ਜ਼ਿਆਦਾ।
ਭਾਂਡੇ 'ਚ ਵੜ ਗਗਨ ਨੂੰ ਕਹਿੰਦੀ। ਫਿਰ ਗਗਨ ਨੇ ਇਹ ਚੀਜ਼ੀਆਂ ਪਾਈਆਂ, ਫਿਰ ਇਹਨੇ ਰਿਕਾਰਡਿੰਗਾਂ ਪਾਈਆਂ ਨੇ।
ਹੂੰ, ਪਰਵਲ ਦੀ ਚੀਜ਼ਾਂ ਨੇ। ਮੈਂ ਪੀਜੇ ਖਾਣਾ ਪੀਜੇ। ਇਹ ਤਾਂ ਬੱਚਿਆਂ ਲਈ ਚੀਜ਼ਾਂ ਨੇ ਜਿਹੜਾ ਤੋਂ ਖਾਣਾ।
ਫਿਰ ਗਗਨ ਨੇ ਵੀਡੀਓ ਕਾਲ ਕੀਤੀ ਹੈਂ, ਫਿਰ ਕਾਕੇ ਨੂੰ ਵੀ ਇਹਨੇ ਉਹ ਮੈਸੇਜ ਭੇਜੇ। ਆਹ ਦੇਖ, ਕਾਕੇ ਨੇ ਤਾਂ ਦੇਖੀ ਨਹੀਂ ਮੈਸੇਜ।
ਤੈਨੂੰ ਪਤਾ ਨਹੀਂ ਜ਼ਿਆਦਾ ਵੀ ਫੋਨ ਕਰਨਾ ਮੈਨੂੰ ਦਾਦਾ ਨਾਲ ਦਾਲ ਤਲਨੀ ਸੀ। ਹੂੰ, ਤੂੰ ਤਾਂ ਮੇਰੇ ਨਾਲ ਦਾਲ ਹੀ ਨਹੀਂ ਤਲਦਾ। ਜਾ ਹੁਣ ਤੂੰ ਆਨਾ ਤਲਨਾ ਹੀ ਮੇਰਾ ਪਤਾ ਤਾਂ ਹੋਇਆ। ਅਰੇ ਤੋ ਆਪ ਤਾਂ ਰੋਟੀ ਵੀ ਪਾਈ ਹੈ। ਬਾਲ ਦਿਆ ਨਾ ਫਿਰ ਆਤੇ ਬਾਲ ਨਾ ਜਾਈ। ਹੁਣ ਇੱਥੇ ਰਹੀ, ਹੁਣ ਇਹ ਤਾਂ ਮੇਰਾ ਹੋਇਆ।
ਹੂੰ, ਚੱਲ ਚੱਕ ਲਾ।
ਅਰੇ ਤਾਂ।
ਕਾਕੇ ਨੂੰ ਕਹਿੰਦੀ ਹੁਣ ਇੱਥੇ ਹੀ ਰਹੀਂ, ਇਹ ਘਰ ਮੇਰਾ ਹੋਇਆ, ਹੁਣ ਤੂੰ ਇੱਥੇ ਆ ਕੇ ਵੜ ਨਾ ਜਾਈਂ। ਕਾਕੇ ਨੂੰ ਪਹਿਲਾਂ ਕਾਕੇ ਨੂੰ ਫੋਨ ਕੀਤਾ, ਉਹਨੇ ਨਹੀਂ ਚੱਕਿਆ। ਗਗਨ ਨੂੰ ਕੀਤਾ, ਉਹਨੇ ਨਹੀਂ ਚੱਕਿਆ। ਫਿਰ ਇਹਨੇ ਰਿਕਾਰਡਿੰਗਾਂ ਭੇਜੀਆਂ ਦੋਨਾਂ ਨੂੰ, ਗਾਲਾਂ ਗੂਲਾਂ ਕੱਢੀਆਂ ਰਿਕਾਰਡਿੰਗਾਂ 'ਚ। ਫਿਰ ਗਗਨ ਨੇ ਤਾਂ ਵੀਡੀਓ ਕਾਲ ਕਰ ਲਈ, ਕਾਕੇ ਨੇ ਨਹੀਂ ਹਜੇ ਕੀਤੀ। ਕਾਕੇ ਨੂੰ ਕਹਿੰਦੀ ਆ ਹੁਣ ਤੂੰ ਵੜ ਨਾ ਜਾਈਂ ਆ ਕੇ ਇੱਥੇ, ਇਹ ਮੇਰਾ ਘਰ ਹੋਇਆ, ਹੁਣ ਤੂੰ ਇੱਥੇ ਹੀ ਰਹੀਂ, ਯੂਪੀ ਹੋ ਰਹੀ, ਕਹਿੰਦੀ ਤੂੰ ਆਈ ਨਾ ਹੁਣ। ਇਹ ਵੀ ਦੁਖੀ ਹੋਈ ਪਈ ਆ, ਕਿਉਂਕਿ ਇਹਨੂੰ ਵੀ ਲੜਨ ਨੂੰ ਕੋਈ ਹੈ ਨਹੀਂ ਗਾ। ਉਹਦੇ ਨਾਲ ਤਾਂ ਲੜਦੀ ਲੁੜਦੀ ਰਹਿੰਦੀ ਸੀ ਗੁੱਛਮ ਗੁੱਛੀ, ਕਦੇ ਉਹਨੇ ਇਹਨੂੰ ਕੁੱਟਤਾ, ਇਹਨੇ ਉਹਨੂੰ ਕੁੱਟਤਾ। ਹੁਣ ਇਹ ਵੀ ਔਖੀ ਆ ਲੜਾਈਆਂ ਝਗੜਿਆਂ ਤੋਂ।